Singh, ਤੁਹਾਨੂੰ ਪਤਾ ਕਿ ਹਰਜਿੰਦਰ ਸਿੰਘ ਆਪਣੇ ਇਤਿਹਾਸ 'ਚ ਬੜਾ ਵੱਡਾ ਆ।
ਹਾਂਜੀ।
ਕੌਣ ਨਹੀਂ ਬੜਾ? ਭਾਈ ਹਰਜਿੰਦਰ ਸਿੰਘ ਜਿੰਦਾ, ਜਿਨ੍ਹਾਂ ਨੇ ਜਨਰਲ ਵੈਦਿਆ ਦਾ ਸੋਧਾ ਲਾਇਆ, ਭਾਈ kuldeep singh ਸੁੱਖਾ।
ਉਹਨਾਂ ਦਾ
ਹੁਣ ਥੋੜੇ ਜਿਹੇ ਉਹਨਾਂ ਦੇ ਵਾਰਸ ਬਣੋ, ਪੱਗ ਬੰਨਿਆ ਕਰੋ ਤੇ ਕੇਸ ਸਾਬਤ ਰੱਖੋ। ਇਹੋ ਨਗਰ ਤੁਹਾਡਾ? ਚਲੋ ਮਹਾਰਾਜ ਨੇ ਤੁਹਾਨੂੰ ਬਹੁਤ ਚੜ੍ਹਦੀ ਕਲਾ 'ਚ ਰੱਖਣਾ। ਹੁਣ ਸਾਬਤ ਸੂਰਤ ਹੋਏ। ਇੱਥੇ ਇੱਕ ਬਜ਼ੁਰਗ ਮੈਂ ਵੇਖਣ ਡਿਆ, ਉਹਨਾਂ ਵੀ ਕੇਸਾਂ ਦੀ ਬੇਅਦਬੀ ਕੀਤੀ ਹੋਈ। ਬਾਪੂ ਜੀ, ਤੁਸੀਂ ਵੀ ਰੱਖੋ ਦਾੜਾ।
ਤੁਸੀਂ ਆਓ ਗਾਹਾਂ ਨੂੰ, ਆ ਜਾਓ ਗਾਹਾਂ ਨੂੰ, ਫੋਟੋ ਤਾਂ ਹੀ ਖਿਚਾਣਗੇ।
ਆ ਜਾਓ ਇੱਧਰ ਸਿੰਘ ਸਾਹਿਬ।
ਬਾਬਾ ਜੀ, ਕੀ ਨਾਮ ਤੁਹਾਡਾ?
ਰਾਮ ਕਿਸ਼ਨ ਸਿੰਘ ਜੀ।
ਰਾਮ ਕਿਸ਼ਨ ਸਿੰਘ ਜੀ, ਤੁਸੀਂ ਵੀ ਹੁਣ ਸਾਬਤ ਸੂਰਤ ਹੋਇਆ। ਕੋਈ ਸੋਹਣਾ ਨੀਲਾ ਰੰਗ ਪੰਥ ਦਾ ਬੰਨਿਆ। ਇਹ ਬਜ਼ੁਰਗ ਹੁਣ ਦਾੜਾ ਰੱਖਣਗੇ।
ਹਾਂਜੀ ਹਾਂਜੀ।
ਮੈਂ ਇਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ। ਸੱਚੇ ਪਾਤਸ਼ਾਹ ਚੜ੍ਹਦੀ ਕਲਾ।
ਬੋਲੇ
ਸਤਿ ਸ਼੍ਰੀ ਅਕਾਲ।
ਜਵਾਨ ਯਾਰ, ਦਾੜਾ ਦਾੜਾ
ਆਹਾ, ਇਹ ਉਹਦਾ ਭਤੀਜਾ ਜਸਕਰਨ ਸਿੰਘ ਦਾ ਜੀ।
ਜਸਕਰਨ ਸਿੰਘ ਜੀ, ਇਹਨੂੰ ਕਰ ਲਓ ਹੁਣ।
ਹਾਂਜੀ ਹਾਂਜੀ,
ਤੂੰ ਵਧੀਆ ਤਰੱਕੀਆਂ ਕਰਨੀਆਂ, ਨੌਕਰੀਆਂ ਤੇ ਜਾਣਾ, ਠੀਕ ਆ?
ਆ ਜਾ।
ਹਾਂ।
ਕੀ ਨਾਂ ਤੇਰਾ?
ਲੈ, ਬੜੀ ਮੁੱਛ ਖੜੀ ਕੀਤੀ ਹੈ।
ਹਾਂਜੀ।
ਕੀ ਨਾਮ ਆ? ਬਲਵਿੰਦਰ ਸਿੰਘ। ਤੁਸੀਂ ਹੁਣ ਦਾੜੀ ਨਹੀਂ ਕਟਾਉਣੀ। ਅੱਜ ਆਪਾਂ ਗੁਰਦੁਆਰੇ ਦਾ ਉਦਘਾਟਨ ਕੀਤਾ, ਨਾਲ ਸਿੱਖੀ ਦੀ ਵੀ ਗੱਲ ਕਰਕੇ ਜਾਣੀ, ਠੀਕ ਆ?
ਸਤ
ਅੱਜ ਤੋਂ ਬਾਅਦ ਨਹੀਂ ਕਟਾਉਣੀ। ਗੁਰੂ ਅੰਗ ਸੰਗ ਆ, ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣਗੇ। ਆਪਾਂ ਆਨੰਦਪੁਰ ਦੇ ਨੇੜੇ ਰਹਿਣ ਵਾਲੇ ਸਾਰੀ ਸੰਗਤ, ਇੱਥੇ ਸਾਡੇ ਦਾੜੇ ਐਂ ਹੀ ਸੋਹਣੇ ਲੱਗਦੇ ਆ। ਗੁਰੂ ਨੇ ਤੁਹਾਨੂੰ ਬਹੁਤ ਤਰੱਕੀਆਂ ਦੇਣੀਆਂ ਸਾਰਿਆਂ ਨੂੰ। ਚੜ੍ਹਦੀ ਕਲਾ 'ਚ ਰਹੋ। ਦਬਾਅ ਨਹੀਂ ਆ ਕੋਈ ਤੁਹਾਡੇ ਤੇ, ਪਰ ਤੁਹਾਨੂੰ ਪ੍ਰੇਰਣਾ ਵੀ ਆ। ਤੇ ਮੈਂ ਗੁਰੂ ਅੱਗੇ ਅਰਦਾਸ ਕਰਦਾ ਕਿ ਤੁਸੀਂ ਹੁਣ ਸਾਬਤ ਸੂਰਤ ਹੋ। ਹਰਜਿੰਦਰ ਸਿੰਘ, ਤੁਹਾਨੂੰ ਪਤਾ ਕਿ ਹਰਜਿੰਦਰ ਸਿੰਘ ਆਪਣੇ ਇਤਿਹਾਸ 'ਚ ਬੜਾ ਵੱਡਾ ਆ।
ਹਾਂਜੀ।
ਕੌਣ ਨਹੀਂ ਬੜਾ? ਭਾਈ ਹਰਜਿੰਦਰ ਸਿੰਘ ਜਿੰਦਾ, ਜਿਨ੍ਹਾਂ ਨੇ ਜਨਰਲ ਵੈਦਿਆ ਦਾ ਸੋਧਾ ਲਾਇਆ, ਭਾਈ kuldeep singh ਸੁੱਖਾ।
ਉਹਨਾਂ ਦਾ
ਹੁਣ ਥੋੜੇ ਜਿਹੇ ਉਹਨਾਂ ਦੇ ਵਾਰਸ ਬਣੋ, ਪੱਗ ਬੰਨਿਆ ਕਰੋ ਤੇ ਕੇਸ ਸਾਬਤ ਰੱਖੋ। ਇਹੋ ਨਗਰ ਤੁਹਾਡਾ? ਚਲੋ ਮਹਾਰਾਜ ਨੇ ਤੁਹਾਨੂੰ ਬਹੁਤ ਚੜ੍ਹਦੀ ਕਲਾ 'ਚ ਰੱਖਣਾ। ਹੁਣ ਸਾਬਤ ਸੂਰਤ ਹੋਏ। ਇੱਥੇ ਇੱਕ ਬਜ਼ੁਰਗ ਮੈਂ ਵੇਖਣ ਡਿਆ, ਉਹਨਾਂ ਵੀ ਕੇਸਾਂ ਦੀ ਬੇਅਦਬੀ ਕੀਤੀ ਹੋਈ। ਬਾਪੂ ਜੀ, ਤੁਸੀਂ ਵੀ ਰੱਖੋ ਦਾੜਾ।
ਤੁਸੀਂ ਆਓ ਗਾਹਾਂ ਨੂੰ, ਆ ਜਾਓ ਗਾਹਾਂ ਨੂੰ, ਫੋਟੋ ਤਾਂ ਹੀ ਖਿਚਾਣਗੇ।
ਆ ਜਾਓ ਇੱਧਰ ਸਿੰਘ ਸਾਹਿਬ।
ਬਾਬਾ ਜੀ, ਕੀ ਨਾਮ ਤੁਹਾਡਾ?
ਰਾਮ ਕਿਸ਼ਨ ਸਿੰਘ ਜੀ।
ਰਾਮ ਕਿਸ਼ਨ ਸਿੰਘ ਜੀ, ਤੁਸੀਂ ਵੀ ਹੁਣ ਸਾਬਤ ਸੂਰਤ ਹੋਇਆ। ਕੋਈ ਸੋਹਣਾ ਨੀਲਾ ਰੰਗ ਪੰਥ ਦਾ ਬੰਨਿਆ। ਇਹ ਬਜ਼ੁਰਗ ਹੁਣ ਦਾੜਾ ਰੱਖਣਗੇ।
ਹਾਂਜੀ ਹਾਂਜੀ।
ਮੈਂ ਇਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ। ਸੱਚੇ ਪਾਤਸ਼ਾਹ ਚੜ੍ਹਦੀ ਕਲਾ।
ਬੋਲੇ
ਸਤਿ ਸ਼੍ਰੀ ਅਕਾਲ।
ਜਵਾਨ ਯਾਰ, ਦਾੜਾ ਦਾੜਾ
ਆਹਾ, ਇਹ ਉਹਦਾ ਭਤੀਜਾ ਜਸਕਰਨ ਸਿੰਘ ਦਾ ਜੀ।
ਜਸਕਰਨ ਸਿੰਘ ਜੀ, ਇਹਨੂੰ ਕਰ ਲਓ ਹੁਣ।
ਹਾਂਜੀ ਹਾਂਜੀ,
ਤੂੰ ਵਧੀਆ ਤਰੱਕੀਆਂ ਕਰਨੀਆਂ, ਨੌਕਰੀਆਂ ਤੇ ਜਾਣਾ, ਠੀਕ ਆ?
ਆ ਜਾ।
ਹਾਂ।
ਕੀ ਨਾਂ ਤੇਰਾ?
ਲੈ, ਬੜੀ ਮੁੱਛ ਖੜੀ ਕੀਤੀ ਹੈ।
ਹਾਂਜੀ।
ਕੀ ਨਾਮ ਆ? ਬਲਵਿੰਦਰ ਸਿੰਘ। ਤੁਸੀਂ ਹੁਣ ਦਾੜੀ ਨਹੀਂ ਕਟਾਉਣੀ। ਅੱਜ ਆਪਾਂ ਗੁਰਦੁਆਰੇ ਦਾ ਉਦਘਾਟਨ ਕੀਤਾ, ਨਾਲ ਸਿੱਖੀ ਦੀ ਵੀ ਗੱਲ ਕਰਕੇ ਜਾਣੀ, ਠੀਕ ਆ?
ਸਤ
ਅੱਜ ਤੋਂ ਬਾਅਦ ਨਹੀਂ ਕਟਾਉਣੀ। ਗੁਰੂ ਅੰਗ ਸੰਗ ਆ, ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣਗੇ। ਆਪਾਂ ਆਨੰਦਪੁਰ ਦੇ ਨੇੜੇ ਰਹਿਣ ਵਾਲੇ ਸਾਰੀ ਸੰਗਤ, ਇੱਥੇ ਸਾਡੇ ਦਾੜੇ ਐਂ ਹੀ ਸੋਹਣੇ ਲੱਗਦੇ ਆ। ਗੁਰੂ ਨੇ ਤੁਹਾਨੂੰ ਬਹੁਤ ਤਰੱਕੀਆਂ ਦੇਣੀਆਂ ਸਾਰਿਆਂ ਨੂੰ। ਚੜ੍ਹਦੀ ਕਲਾ 'ਚ ਰਹੋ। ਦਬਾਅ ਨਹੀਂ ਆ ਕੋਈ ਤੁਹਾਡੇ ਤੇ, ਪਰ ਤੁਹਾਨੂੰ ਪ੍ਰੇਰਣਾ ਵੀ ਆ। ਤੇ ਮੈਂ ਗੁਰੂ ਅੱਗੇ ਅਰਦਾਸ ਕਰਦਾ ਕਿ ਤੁਸੀਂ ਹੁਣ ਸਾਬਤ ਸੂਰਤ ਹੋ।